ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਤਿਕਾਰ। ਹਮੇਸ਼ਾ ਸਰਬੱਤ ਦਾ ਭਲਾ ਮੰਗਦੀ ਹਾਂ, ਸਰਬੱਤ ਦੀ ਚੜ੍ਹਦੀ ਕਲਾ ਮੰਗਦੀ ਹਾਂ। ਮੈਂ ਉਹਨਾਂ ਤਮਾਮ ਆਵਾਮ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਵੀਰ ਹਰਭਜਨ ਮਾਨ ਜੀ ਨੂੰ ਦੁਆਵਾਂ ਦਿੱਤੀਆਂ, ਕਿਉਂਕਿ ਮੈਂ ਵੀ ਤੁਹਾਡੇ ਵਿੱਚੋਂ ਹੀ ਹਾਂ ਕਿ ਮੈਂ ਵੀਰ ਹਰਭਜਨ ਮਾਨ ਜੀ ਦਾ ਬਹੁਤ ਸਤਿਕਾਰ ਕਰਦੀ ਹਾਂ, ਉਹਨਾਂ ਨੂੰ ਆਪਣਾ ਭਰਾ ਦਿਲੋਂ, ਕਿਉਂਕਿ ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ। ਤੇ ਜਦੋਂ ਐਕਸੀਡੈਂਟ ਦਾ ਪਤਾ ਲੱਗਿਆ ਸੀ ਤੇ ਆਪਾਂ ਸਾਰੇ ਪਰੇਸ਼ਾਨ ਹੋਏ, ਪਰਿਵਾਰ ਵੀ ਹੋਇਆ ਉਹਨਾਂ ਦਾ ਸਾਰੇ, ਹੈ ਨਾ। ਫਿਰ ਆਪਾਂ ਨੇ ਰੱਬ ਅੱਗੇ ਅਰਦਾਸ ਕੀਤੀ ਆ ਤੇ ਮੈਂ ਅਰਦਾਸ ਕਰਦੀ ਹਾਂ ਅੱਗੇ ਤੋਂ ਵੀ ਕਿ ਮੇਰੇ ਵੀਰ ਨੂੰ ਰੱਬਾ ਤੱਤੀ ਵਾ ਨਾ ਲੱਗੇ, ਉਹਨੂੰ ਬੁਰੀਆਂ ਬਲਾਵਾਂ ਤੋਂ ਦੂਰ ਰੱਖੀਂ, ਮੇਰੀ ਉਮਰ ਵੀ ਮੇਰੇ ਵੀਰ ਨੂੰ ਲਾ ਦੀਂ, ਤਾਂ ਕਿ ਮੇਰਾ ਆਉਣਾ ਇਸ ਦੁਨੀਆ ਤੇ ਸਫਲ ਹੋ ਜੇ। ਜੁਗ ਜੁਗ ਜੀਓ ਵੀਰ, ਚੜ੍ਹਦੀ ਕਲਾ ਵੀਰੇ।